ਹਾਂਜੀ ਸਰ, ਲਗਾਤਾਰ ਕੇਂਦਰ ਦੀ ਲੀਡਰਸ਼ਿਪ ਜਿਹੜੀ ਆ, ਮੋਦੀ ਜੀ ਦੇ ਬਾਅਦ ਹਰਿਆਣਾ ਦੇ ਸੀਐਮ ਸਾਹਿਬ ਵੀ ਆਏ ਅੱਜ ਗੁਰਦਾਸਪੁਰ ਜ਼ਿਲ੍ਹੇ ਦੇ ਵਿੱਚ ਚੋਣ ਪ੍ਰਚਾਰ ਲਈ, ਕੀ ਕਹਿਣਾ ਚਾਹੋਗੇ?
ਪਹਿਲਾਂ ਤਾਂ ਹਰਿਆਣਾ ਦੇ ਸੀਐਮ ਨਾਇਬ ਸਿੰਘ ਸੈਣੀ ਜੀ ਦਾ ਇਸ ਚੁਣਾਵੀ ਫੇਰੀ ਦੇ ਲਈ ਬਹੁਤ-ਬਹੁਤ ਧੰਨਵਾਦ ਹੈ ਔਰ ਇਹਨਾਂ ਦੇ ਆਉਣ ਦੇ ਨਾਲ ਚੁਣਾਵ ਨੂੰ ਇੱਕ ਨਵੀਂ ਗਤੀ ਮਿਲੀ ਹੈ। ਪੰਜਾਬ ਬੀਜੇਪੀ ਨਾਲ, ਮੋਦੀ ਨਾਲ ਚੱਲਣ ਦੇ ਲਈ ਕਦਮ ਤਾਲ ਕਰ ਰਿਹਾ ਇਸ ਵੇਲੇ। ਉਹਦੇ ਪਿੱਛੇ ਕਾਰਨ ਹੈ ਕਿ ਪੰਜਾਬ ਨੇ ਸਾਰਿਆਂ ਨੂੰ ਅਜਮਾ ਕੇ ਵੇਖ ਰਿਹਾ ਔਰ 2.25 ਸਾਲ ਪਹਿਲਾਂ ਜਿਹੜਾ ਪ੍ਰੈਕਟੀਕਲ ਕੀਤਾ ਪੰਜਾਬ ਵਾਲਿਆਂ ਨੇ ਤੇ ਝਾੜੂ ਵਾਲਿਆਂ ਨੇ ਜਿਸ ਤਰੀਕੇ ਨਾਲ ਪੰਜਾਬ ਦੇ ਲੋਕਾਂ ਦੀ ਉਮੀਦਾਂ ਨੂੰ ਤੋੜਿਆ ਹੈ, ਉਹ ਆਪਣੇ ਆਪ 'ਚ ਨਵੇਂ ਕੀਰਤੀਮਾਨ ਸਥਾਪਿਤ ਕਰ ਰਿਹਾ ਹੈ। ਨਸ਼ਾ ਸਮਾਪਤੀ ਦੀ ਗੱਲ ਕਰਨ ਵਾਲੇ, ਕੋਈ ਦਿਨ ਐਸਾ ਨਹੀਂ ਹੈ ਜਦੋਂ ਪੰਜਾਬ ਤੋਂ ਇਹ ਖਬਰ ਨਹੀਂ ਆਉਂਦੀ ਕਿ ਦੋ ਚਾਰ ਬੱਚੇ ਨਸ਼ੇ ਦੇ ਨਾਲ ਮਰ ਗਏ ਨੇ। ਮਾਨ ਸਾਹਿਬ ਮਸਕਰੇਪਨ ਨਾਲ, ਚੁਟਕਲਿਆਂ ਨਾਲ ਪੰਜਾਬ ਚਲਾਉਣਾ ਚਾਹੁੰਦੇ ਨੇ। ਪੰਜਾਬ ਦੇ ਅੰਦਰ ਕਾਨੂੰਨ ਦਾ ਨਹੀਂ, ਅਰਾਜਕਤਾ ਦਾ ਰਾਜ ਚੱਲ ਰਿਹਾ। ਗੁੰਡੇ ਦਨਦਨਾਂਦੇ ਨੇ, ਜੇਲ੍ਹ ਦੇ ਅੰਦਰੋਂ ਇੰਟਰਵਿਊ ਹੋ ਰਹੀਆਂ, ਲੇਕਿਨ ਇਹ ਮਸਤ ਨੇ। ਪਹਿਲਾਂ ਵੀ ਇਹਨਾਂ ਨੇ ਭੈਣਾਂ ਨਾਲ ਧੋਖਾ ਕੀਤਾ, ਹੁਣ ਨਵਾਂ ਧੋਖਾ ਦੇਣ ਆਏ ਨੇ। ਔਰ ਇਹਦੇ ਵਿੱਚ ਇਹਨਾਂ ਦਾ ਕਸੂਰ ਕੋਈ ਨਹੀਂ ਹੈ। ਇਹਨਾਂ ਦਾ ਉਸਤਾਦ ਜਿਹੜਾ, ਉਹ ਸਭ ਤੋਂ ਵੱਡਾ ਭ੍ਰਸ਼ਟਾਚਾਰੀ, ਉਹ ਸਭ ਤੋਂ ਵੱਡਾ ਧੋਖੇਬਾਜ਼ ਹੈ। ਉਹਦੀ ਰਾਜਨੀਤੀ ਦੀ ਸ਼ੁਰੂਆਤ ਹੀ ਝੂਠ ਤੋਂ ਹੋਈ ਹੈ ਤੇ ਇਸ ਕਰਕੇ ਮਾਨ ਸਾਹਿਬ ਤੇ ਉਹਦਾ ਅਸਰ ਹੈ। ਭੈਣਾਂ ਹਜ਼ਾਰ ਹਜ਼ਾਰ ਰੁਪਏ ਉਡੀਕ ਰਹੀਆਂ, ਹੁਣ 100 ਰੁਪਇਆ ਵਿੱਚ ਕਹਿੰਦਾ ਹੋਰ ਪਾ ਲਾਂਗਾ। ਕਿਸੇ ਨੂੰ ਉਹਦੇ ਤੋਂ ਕੋਈ ਉਮੀਦ ਨਹੀਂ। 300 ਯੂਨਿਟ ਬਿਜਲੀ ਦਾ ਬੜਾ ਦਮ ਭਰਦੇ ਨੇ, ਉਹ ਤਾਂ ਪਹਿਲਾਂ ਵੀ ਫ੍ਰੀ ਮਿਲਦੀ ਪਈ ਸੀ। ਇਹਨਾਂ ਨੇ ਨਵਾਂ ਕੀ ਕੀਤਾ? ਕਿਸਾਨਾਂ ਦੀ ਬੜੀ ਗੱਲ ਕਰਦੇ ਨੇ, ਮੇਰੇ ਸਾਥ ਨਾਲ ਮੁੱਖ ਮੰਤਰੀ ਸਾਹਿਬ ਬੈਠੇ ਨੇ। ਇਹ ਕਿਸਾਨਾਂ ਦੇ ਹਿਤੈਸ਼ੀ ਨਹੀਂ। ਅਗਰ ਕਿਸਾਨਾਂ ਦਾ ਕਿਸੇ ਨੇ ਨੁਕਸਾਨ ਕੀਤਾ ਤੇ ਆਮ ਆਦਮੀ ਪਾਰਟੀ ਨੇ ਕੀਤਾ, ਕਾਂਗਰਸ ਨੇ ਕੀਤਾ। ਸਟੇਟ ਗਵਰਨਮੈਂਟ, ਇਹਨਾਂ ਦੀ ਇੱਕ ਬੀਬੀ ਚੁਟਕੀਆਂ ਮਾਰ ਕੇ ਐਮਐਸਪੀ ਦਿੰਦੀ ਸੀ। ਅਗਰ ਹਰਿਆਣਾ 14 ਫਸਲਾਂ ਤੇ ਐਮਐਸਪੀ ਦੇ ਸਕਦਾ ਹੈ, ਪੰਜਾਬ ਵਾਲੇ ਕਿਉਂ ਨਹੀਂ? ਇਹਨਾਂ ਨੇ ਪੰਜਾਬ ਦੇ ਲੋਕਾਂ ਨਾਲ ਧੋਖਾ ਕੀਤਾ ਜੀ, ਐਮਐਸਪੀ ਨਹੀਂ ਬਦਲੀ, ਢਾਈ ਗੁਣਾ ਐਮਐਸਪੀ ਵਧੀ, ਇੱਕ ਇੱਕ ਦਾਣਾ ਕੇਂਦਰ ਨੇ ਚੁੱਕਿਆ, ਮੰਡੀਆਂ ਵੀ ਚਾਲੂ। ਇਹ ਰਾਜਨੀਤੀ ਨੀਤੀ ਕਰਕੇ ਸਾਰਾ ਕੁਝ ਇਹ ਕਰ ਰਹੇ ਨੇ। ਔਰ ਮੈਂ ਕੇਜਰੀਵਾਲ ਸਾਹਿਬ ਦੀ ਪਠਾਨਕੋਟ ਫੇਰੀ ਨੂੰ ਤਾਂ ਤੁਸੀਂ ਦੇਖ ਹੀ ਲਿਆ, ਕਿਸ ਤਰੀਕੇ ਨਾਲ ਲੋਕਾਂ ਦਾ ਮੋਹ ਭੰਗ ਹੋਇਆ ਕਿ ਇੱਕ ਜੇਲ੍ਹ ਤੋਂ ਛੁੱਟੀ ਲੈ ਕੇ ਆਇਆ ਆਦਮੀ ਇੱਕ ਵਾਰੀ ਫੇਰ ਝੂਠ ਬੋਲ ਕੇ ਲੋਕਾਂ ਦੇ ਵੋਟਾਂ ਦੀ ਖੇਤੀ ਕਰਨ ਦੇ ਲਈ ਆਂਦਾ ਹੈ। 17 ਮਿੰਟ ਨਹੀਂ ਟਿਕ ਪਾਇਆ ਪਠਾਨਕੋਟ ਦੇ ਰੋਡ ਸ਼ੋਅ 'ਚ। ਔਰ ਸ਼ਹਿਰ ਨੇ ਜਿਸ ਤਰੀਕੇ ਨਾਲ ਨਕਾਰਿਆ, ਉਹਦੇ ਲਈ ਮੈਂ ਗੁਰਦਾਸਪੁਰ ਪਾਰਲੀਮੈਂਟ ਨੇ ਜਿਸ ਤਰੀਕੇ ਨਾਲ ਇਹਨੂੰ ਨਕਾਰਿਆ ਆਮ ਆਦਮੀ ਪਾਰਟੀ ਨੂੰ, ਇਹਦੇ ਲਈ ਸਾਰੇ ਵੋਟਰਾਂ ਦਾ ਧੰਨਵਾਦ ਹਾਂ। ਮੈਂ ਕੇਵਲ ਇਤਨਾ ਕਹਿਣਾ ਚਾਹਾਂਗਾ ਕਿ ਪੰਜਾਬ ਨੇ ਬਹੁਤ ਕੁਝ ਖੋਤਾ ਹੈ, ਇੰਡਸਟਰੀ ਪਲਾਇਨ ਕਰ ਰਹੀ ਹੈ, ਨੌਜਵਾਨ ਨਸ਼ੇ ਦੇ ਨਾਲ ਮਰ ਰਿਹਾ ਹੈ, ਬੇਰੁਜ਼ਗਾਰੀ ਵੱਧ ਰਹੀ ਹੈ, ਇਕਨੋਮੀ ਬਿਲਕੁਲ ਪਸਤ ਹੋ ਗਈ ਹੈ। ਅਗਰ ਇਸ ਵੇਲੇ ਕੋਈ ਪੰਜਾਬ ਨੂੰ ਅੱਗੇ ਲੈ ਕੇ ਜਾ ਸਕਦਾ ਹੈ, ਵਿਕਾਸ ਦੀ ਰਾਹ ਤੇ ਪਾ ਸਕਦਾ ਹੈ, ਅਮਨ ਸ਼ਾਂਤੀ ਲਿਆ ਸਕਦਾ ਹੈ, ਤੇ ਉਹ ਭਾਰਤੀ ਜਨਤਾ ਪਾਰਟੀ ਹੈ। ਇਸ ਕਰਕੇ ਪੰਜਾਬ ਦੇ ਵੋਟਰ ਇਹਨਾਂ ਦੀ ਗੱਲਾਂ ਤੋਂ ਬਾਹਰ ਨਿਕਲ ਕੇ ਸਾਰਿਆਂ ਨੂੰ ਅਜਮਾ ਲਿਆ ਹੈ। ਬੀਜੇਪੀ ਦੇ ਕਮਲ ਵਾਲਾ ਬਟਨ ਦਬਾ ਕੇ ਮੋਦੀ ਦੇ ਨਾਲ ਚੱਲਣ। ਦੇਸ਼ ਵੀ ਬੋਲ ਰਿਹਾ ਮੋਦੀ, ਵਿਦੇਸ਼ ਵੀ ਬੋਲ ਰਿਹਾ ਮੋਦੀ, ਤੇ ਮੈਨੂੰ ਲੱਗਦਾ ਪੰਜਾਬ ਵੀ ਇਸ ਵਾਰ ਬੋਲ ਰਿਹਾ ਮੋਦੀ, ਮੋਦੀ, ਮੋਦੀ।